ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸਕ ਨਗਰ ਭਾਈ ਰੂਪਾ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਦਰਸ਼ਨ ਕਰਾਂਗੇ ਇਤਿਹਾਸਕ ਗੁਰਦੁਆਰਾ ਸਾਹਿਬ ਕਾਲੇ ਬਾਗ ਜੀ ਦੇ। ਭਾਈ ਰੂਪਾ ਨਗਰ ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ। ਇਹ ਪਿੰਡ ਰਾਮਪੁਰਾ ਫੂਲ ਤੋਂ ਬਾਘਾ ਪੁਰਾਣਾ ਰੋਡ ਤੇ ਸਥਿਤ ਹੈ। ਆਓ ਜਾਣਦੇ ਹਾਂ ਗੁਰਦੁਆਰਾ ਸਾਹਿਬ ਕਾਲੇ ਬਾਗ ਦਾ ਇਤਿਹਾਸ। ਦੀਨੇ ਦੇ ਸਥਾਨ ਤੇ ਰਾਏ ਜੋਧ ਨੇ ਗੁਰੂ ਜੀ ਨੂੰ ਸੂਹ ਦਿੱਤੀ ਕਿ ਭਾਈ ਰੂਪੇ ਤੋਂ ਲਹਿੰਦੇ ਪਾਸੇ ਦੋ ਮੀਲ ਤੇ ਪਾਣੀ ਦੀ ਢਾਬ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਸਾਰਾ ਤਕਰੀਬਨ ਜੰਗਲ ਦਾ ਏਰੀਆ ਸੀ। ਗੁਰੂ ਜੀ ਸਿੰਘਾਂ ਸਮੇਤ ਇਸ ਅਸਥਾਨ ਤੇ ਆ ਗਏ। ਕਾਬਲ ਦਾ ਰਹਿਣ ਵਾਲਾ ਸੇਠ ਕਰੋੜੀ ਮੱਲ ਸਤਿਗੁਰ ਜੀ ਨੂੰ ਭਾਲਦੇ ਭਾਲਦੇ ਮਾਝੇ ਦੁਆਬੇ ਤੋਂ ਹੋ ਕੇ ਮਾਲਵੇ ਦੀ ਧਰਤੀ ਪਿੰਡ ਭਾਈ ਰੂਪਾ ਇਸ ਅਸਥਾਨ ਤੇ, ਜਿੱਥੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਸਤਿਗੁਰ ਜੀ ਦੇ ਚਰਨਾਂ ਵਿੱਚ ਪਹੁੰਚੇ। ਸੇਠ ਕਰੋੜੀ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਰੋ ਰੋ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਕਾਬਲ ਦੀਆਂ ਸੰਗਤਾਂ ਦਸਵੰਧ ਦੇ ਰੂਪ ਵਿੱਚ ਅਰਬੀ ਨਸਲ ਦੇ ਬਹੁਤ ਹੀ ਕੀਮਤੀ ਘੋੜੇ ਆਪ ਜੀ ਨੂੰ ਭੇਂਟ ਕਰਨ ਵਾਸਤੇ ਆ ਰਹੇ ਸੀ ਤੇ ਰਸਤੇ ਵਿੱਚ ਮੁਗਲ ਫੌਜਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਅਨਾਇਤ ਉੱਲਾ ਖਾਂ ਦੇ ਦਰਬਾਰ ਵਿੱਚ ਭੇਜ ਦਿੱਤੇ। ਸੇਠ ਕਰੋੜੀ ਮੱਲ ਨੂੰ ਗੁਰੂ ਜੀ ਨੇ ਮੋਢਿਆਂ ਤੇ ਚੁੱਕ ਕੇ ਕਿਹਾ ਕਿ ਤੁਹਾਡਾ ਦਸਵੰਧ ਗੁਰੂ ਨਾਨਕ ਜੀ ਦੇ ਘਰ ਪਹੁੰਚ ਗਿਆ ਹੈ। ਸਤਿਗੁਰ ਜੀ ਨੇ ਭਾਈ ਬਿਧੀ ਚੰਦ ਜੀ ਦੀ ਸੇਵਾ ਲਾਈ। ਭਾਈ ਬਿਧੀ ਚੰਦ ਜੀ ਨੇ ਘੋੜਾ ਦਿਲਬਾਗ ਘਾਹੀ ਦੇ ਭੇਸ ਵਿੱਚ ਜਾ ਕੇ ਵਾਪਸ ਲਿਆਂਦਾ ਇਸੇ ਅਸਥਾਨ ਵਿਖੇ, ਤੇ ਦੂਜਾ ਘੋੜਾ ਗੁਲਬਾਗ ਜੋਤਸ਼ੀ ਦੇ ਭੇਸ ਵਿੱਚ ਦੀਨਾ ਸਾਹਿਬ ਲੈ ਕੇ ਆਏ। ਮੁਗਲਾਂ ਨੂੰ ਕਹਿ ਕੇ ਆਏ ਕਿ ਇਹ ਘੋੜੇ ਗੁਰੂ ਜੀ ਦੀ ਅਮਾਨਤ ਹਨ ਤੇ ਗੁਰੂ ਜੀ ਪਾਸ ਮਾਲਵੇ ਦੀ ਧਰਤੀ ਤੇ ਭਾਈ ਰੂਪੇ ਜਾ ਰਹੇ ਹਨ। ਇਸ ਅਸਥਾਨ ਵਿਖੇ ਭਾਈ ਬਿਧੀ ਚੰਦ ਜੀ ਵੱਲੋਂ ਹੋਰ ਸੰਗਤਾਂ ਪਾਸੋਂ ਗੁਰੂ ਜੀ ਨੂੰ ਸੂਹ ਮਿਲੀ ਕਿ ਮੁਗਲ ਬਾਦਸ਼ਾਹ ਕਾਬਲ ਦੇ ਸੂਬੇਦਾਰ ਲੱਲਾ ਬੇਗ ਨੂੰ ਬਹਾਦਰ ਜਰਨੈਲ ਤੇ ਪੈਂਤੀ ਹਜ਼ਾਰ ਫੌਜ ਦੇ ਕੇ ਮਾਲਵੇ ਦੀ ਧਰਤੀ ਵੱਲ ਤੋਰ ਦਿੱਤਾ ਹੈ। ਸਤਿਗੁਰ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਕਿਹਾ ਕਿ ਜੰਗ ਤਾਂ ਆਪਾਂ ਇੱਥੇ ਹੀ ਲੜਨੀ ਸੀ, ਪਰ ਇਹ ਆਪਾਂ ਆਪ ਹੀ ਮੋੜੀ ਗੱਡ ਕੇ ਨਗਰ ਵਸਾਇਆ ਹੈ। ਫਿਰ ਸਤਿਗੁਰ ਜੀ ਨੇ ਮਹਾਰਾਜ ਦੇ ਸਥਾਨ ਤੇ ਜੰਗ ਦੀ ਮੋਰਚਾਬੰਦੀ ਕੀਤੀ। ਮਹਾਰਾਜ ਦੇ ਸਥਾਨ ਤੇ ਇਤਨੀ ਗਹਿਗੱਚ ਲੜਾਈ ਹੋਈ ਕਿ ਅਸਮਾਨ ਵੀ ਲਾਲ ਹੋ ਗਿਆ। ਇੱਥੇ ਲੱਲਾ ਬੇਗ ਦੇ ਜਰਨੈਲਾਂ ਸਮੇਤ ਪੈਂਤੀ ਹਜ਼ਾਰ ਫੌਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਲੱਲਾ ਬੇਗ ਨੂੰ ਵੀ ਜਮਪੁਰੀ ਪਹੁੰਚਾ ਦਿੱਤਾ। ਇਸ ਲੜਾਈ ਵਿੱਚ ਗੁਰੂ ਕੇ ਸਿੱਖਾਂ ਦੀ ਗਿਣਤੀ ਚਾਰ ਤੋਂ ਪੰਜ ਹਜ਼ਾਰ ਸੀ। ਇੱਥੇ ਬਹੁਤ ਸਾਰੇ ਸਿੰਘ ਫੱਟੜ ਹੋ ਗਏ ਤੇ ਦਿਲਬਾਗ ਘੋੜਾ ਵੀ ਸ਼ਹੀਦ ਹੋ ਗਿਆ। ਸਤਿਗੁਰ ਜੀ ਫੱਟੜ ਸਿੰਘਾਂ ਨੂੰ ਨਾਲ ਲੈ ਕੇ ਭਾਈ ਰੂਪੇ ਇਸੇ ਸਥਾਨ ਤੇ ਗੁਰਦੁਆਰਾ ਕਾਲੇ ਬਾਗ ਵਿਖੇ ਪਹੁੰਚੇ ਤੇ ਫੱਟੜ ਹੋਏ ਸਿੰਘਾਂ ਦੀ ਮਲ੍ਹਮ ਪੱਟੀ ਕੀਤੀ। ਇਹਨਾਂ ਵਿੱਚੋਂ ਅੱਸੀ ਤੋਂ ਸੌ ਮੁਗਲ ਫੌਜਾਂ ਦੇ ਸਿਪਾਹੀ ਵੀ ਸਨ, ਜਿਨ੍ਹਾਂ ਦੀ ਮਲ੍ਹਮ ਪੱਟੀ ਇਸੇ ਸਥਾਨ ਤੇ ਕੀਤੀ ਗਈ। ਇੱਥੇ ਸਤਿਗੁਰ ਜੀ ਛੇ ਮਹੀਨੇ ਨੌ ਦਿਨ ਤੇ ਕੁਝ ਘੜੀਆਂ ਰਹੇ। ਇੱਥੇ ਜਿਸ ਢਾਬ ਵਿੱਚ ਜਲ ਛਕਦੇ ਤੇ ਇਸ਼ਨਾਨ ਕਰਦੇ ਸਨ, ਉਸ ਢਾਬ ਤੇ ਥਾਂ ਤੇ ਹੁਣ ਬਹੁਤ ਹੀ ਸੁੰਦਰ ਸਰੋਵਰ ਬਣਿਆ ਹੈ, ਜੋ ਤੁਸੀਂ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ। ਸਤਿਗੁਰ ਜੀ ਜਿਸ ਕਰੀਰ ਦੇ ਰੁੱਖ ਨਾਲ ਦਿਲਬਾਗ ਘੋੜਾ ਬੰਨ੍ਹਿਆ ਕਰਦੇ ਸਨ, ਉਹ ਪਵਿੱਤਰ ਕਰੀਰ ਦਾ ਰੁੱਖ ਅੱਜ ਵੀ ਮੌਜੂਦ ਹੈ। ਕਰੀਰ ਦੇ ਰੁੱਖ ਦੇ ਨਾਲ ਜੰਡ ਦਾ ਰੁੱਖ ਹੈ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ। ਇਹ ਜੰਡ ਪੱਥਰ ਨੂੰ ਤੋੜ ਕੇ ਪ੍ਰਗਟ ਹੋਇਆ। ਇਸ ਅਸਥਾਨ ਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਹੈ। ਦਰਬਾਰ ਸਾਹਿਬ ਦੇ ਅੰਦਰ ਜੋ ਥੜਾ ਸਾਹਿਬ ਸ਼ੋਭਾਇਮਾਨ ਹੈ, ਇਸ ਥੜੇ ਸਾਹਿਬ ਵਾਲੇ ਥਾਂ ਤੇ ਗੁਰੂ ਜੀ ਬਿਰਾਜਮਾਨ ਹੋ ਕੇ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾ ਕੇ ਗੁਰੂ ਉਪਦੇਸ਼ ਦ੍ਰਿੜ ਕਰਵਾਇਆ ਕਰਦੇ ਸਨ। ਇੱਕ ਵਾਰ ਦੀ ਗੱਲ ਹੈ ਕਿ ਗੁਰੂ ਜੀ ਥੜਾ ਸਾਹਿਬ ਵਾਲੇ ਸਥਾਨ ਤੇ ਬਿਰਾਜ ਕੇ ਗੁਰੂ ਦੇ ਉਪਦੇਸ਼ ਦੇ ਰਹੇ ਸਨ ਕਿ ਇੱਕ ਬਹੁਤ ਭਾਰੀ ਸੱਪ, ਜਿਸ ਨੂੰ ਅਜਗਰ ਵੀ ਕਿਹਾ ਜਾਂਦਾ ਹੈ, ਭਾਈ ਖਾਨ ਜੀ, ਭਾਈ ਜੇਠਾ ਜੀ ਤੇ ਭਾਈ ਬਿਧੀ ਚੰਦ ਜੀ ਅਜਗਰ ਨੂੰ ਮਾਰਨ ਵਾਸਤੇ ਉੱਠੇ ਤਾਂ ਮਹਾਰਾਜ ਜੀ ਨੇ ਸਿੰਘਾਂ ਨੂੰ ਬੈਠਣ ਵਾਸਤੇ ਕਿਹਾ। ਇਸ ਅਜਗਰ ਨੇ ਮਹਾਰਾਜ ਦੇ ਚਰਨਾਂ ਕੋਲ ਆਣ ਕੇ ਸਿਰੀ ਰੱਖ ਦਿੱਤੀ। ਮਹਾਰਾਜ ਜੀ ਨੇ ਸੱਜੇ ਪੈਰ ਦਾ ਅੰਗੂਠਾ ਸਿਰੀ ਨੂੰ ਲਾਇਆ ਤੇ ਅਜਗਰ ਦੀ ਮੌਤ ਹੋ ਗਈ। ਅਜਗਰ ਪੁੱਠਾ ਹੋ ਗਿਆ। ਬਹੁਤ ਸਾਰੇ ਕਿਰਮ ਇਸ ਅਜਗਰ ਦੇ ਤਨ ਵਿੱਚ ਚੱਲ ਪਏ ਸਨ। ਸੰਗਤ ਨੇ ਗੁਰੂ ਜੀ ਨੂੰ ਪੁੱਛਿਆ ਕਿ ਇਹ ਕੀ ਖੇਡ ਹੈ, ਤਾਂ ਗੁਰੂ ਜੀ ਨੇ ਕਿਹਾ ਕਿ ਇਸ ਕੋਲੋਂ ਹੀ ਪੁੱਛ ਲਵੋ। ਇੰਨੇ ਚਿਰ ਵਿੱਚ ਅਜਗਰ ਵਿੱਚੋਂ ਇੱਕ ਰੂਹ ਨਿਕਲੀ। ਗੁਰੂ ਜੀ ਨੇ ਉਸ ਰੂਹ ਨੂੰ ਕਿਹਾ ਕਿ ਆਪਦੇ ਬਾਰੇ ਦੱਸ, ਤਾਂ ਉਹ ਰੂਹ ਦੱਸਣ ਲੱਗੀ ਕਿ ਕਿਸੇ ਵਕਤ ਮੈਂ ਇਸ ਇਲਾਕੇ ਦਾ ਬਹੁਤ ਵੱਡਾ ਮਹੰਤ ਸੀ। ਮੈਂ ਪਰਮੇਸ਼ਰ ਨੂੰ ਭੁੱਲ ਕੇ ਆਪਣੇ ਆਪ ਨੂੰ ਰੱਬ ਕਹਾਉਣ ਲੱਗਾ। ਅਣਗਿਣਤ ਲੋਕ ਰੱਬ ਸਮਝ ਕੇ ਮੇਰੀ ਪੂਜਾ ਕਰਦੇ ਰਹੇ ਤੇ ਚੜ੍ਹਾਵਾ ਚੜ੍ਹਾਉਂਦੇ ਰਹੇ। ਮੈਂ ਸੰਗਤਾਂ ਨੂੰ ਰੱਬ ਦਾ ਰਾਹ ਨਾ ਦੱਸਿਆ ਤੇ ਨਾ ਹੀ ਕੋਈ ਰੱਬ ਦਾ ਨਾਮ ਜਪਿਆ ਤੇ ਨਾ ਸੇਵਾ ਕੀਤੀ, ਤੇ ਅਖੀਰ ਮੈਨੂੰ ਸੱਪ ਦੀ ਜੂਨ ਵਿੱਚ ਪੈਣਾ ਪਿਆ।
ਜਿਹੜੇ ਲੋਕ ਮੈਨੂੰ ਰੱਬ ਸਮਝ ਕੇ ਪੂਜਾ ਕਰਦੇ ਸੀ ਤੇ ਚੜ੍ਹਾਵੇ ਚੜ੍ਹਾਉਂਦੇ ਸੀ, ਉਹ ਕਿਰਮ ਬਣ ਬਣ ਕੇ ਮੈਨੂੰ ਹੀ ਖਾਣ ਲੱਗੇ, ਮੇਰੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਗਏ। ਬਹੁਤ ਲੰਬੇ ਸਮੇਂ ਤੋਂ ਮੈਂ ਪਰਮੇਸ਼ਰ ਦੇ ਦਰਬਾਰ ਵਿੱਚ ਬੇਨਤੀਆਂ ਕਰਦਾ ਰਿਹਾ। ਅਖੀਰ ਮੇਰੀ ਬੇਨਤੀ ਰੱਬ ਦੇ ਦਰ ਤੇ ਪ੍ਰਵਾਨ ਹੋਈ ਤੇ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਛੇਵੇਂ ਪਾਤਸ਼ਾਹ ਨੇ ਮੇਰੇ ਸੰਗਤ ਦਾ ਉਧਾਰ ਕੀਤਾ। ਕਾਲੇ ਸੱਪ ਦਾ ਉਧਾਰ ਕਰਨ ਕਰਕੇ ਇਸ ਸਥਾਨ ਦਾ ਨਾਮ ਕਾਲੇ ਬਾਗ ਪੈ ਗਿਆ। ਇਸ ਸਥਾਨ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਅਨੇਕਾਂ ਬਖਸ਼ਿਸ਼ਾਂ ਦਿੱਤੀਆਂ। ਦੁੱਧ ਤੇ ਪੁੱਤਾਂ ਦੀਆਂ ਲੋੜਾਂ ਵਾਲਿਆਂ ਦੀ ਲੋੜ ਸਤਿਗੁਰ ਜੀ ਦੇ ਇਸੇ ਸਥਾਨ ਤੇ ਪੂਰੀ ਹੁੰਦੀ ਹੈ, ਜੇ ਕੋਈ ਪੂਰਨ ਸ਼ਰਧਾ ਨਾਲ ਸਤਿਗੁਰ ਜੀ ਦੇ ਇਸ ਦਰਬਾਰ ਵਿੱਚ ਬੇਨਤੀ ਕਰਦਾ ਹੈ। ਗੁਰੂ ਜੀ ਦੀ ਬਖਸ਼ਿਸ਼ ਸਦਕਾ ਸਾਰੀਆਂ ਸੰਗਤਾਂ ਦੀਆਂ ਭਾਵਨਾਵਾਂ ਗੁਰੂ ਹਰਗੋਬਿੰਦ ਸਿੰਘ ਜੀ ਪੂਰੀਆਂ ਕਰਦੇ ਹਨ। ਇਸ ਸਥਾਨ ਤੇ ਮੱਸਿਆ ਦਾ ਦਿਹਾੜਾ ਇਲਾਕੇ ਦੀਆਂ ਸੰਗਤਾਂ ਵੱਲੋਂ ਬੜੇ ਭਾਵਨਾ ਤੇ ਤਨ ਮਨ ਧਨ ਨਾਲ ਮਨਾਇਆ ਜਾਂਦਾ ਹੈ ਅਤੇ ਸਿੱਖ ਸੰਗਤਾਂ ਸੇਵਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸਾਧ ਸੰਗਤ ਜੀ, ਇਹ ਇਤਿਹਾਸ ਸੀ ਗੁਰਦੁਆਰਾ ਕਾਲੇ ਬਾਗ ਦਾ ਤੇ ਇਹ ਕਾਲੇ ਬਾਗ ਗੁਰਦੁਆਰਾ ਸਾਹਿਬ ਪਿੰਡ ਭਾਈ ਰੂਪਾ ਦੇ ਵਿੱਚ ਸੁਸ਼ੋਭਿਤ ਹੈ। ਸੰਗਤ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਪਿੰਡ ਭਾਈ ਰੂਪਾ ਦੇ ਵਿੱਚ ਜੋ ਦੂਸਰੇ ਇਤਿਹਾਸਕ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਾਵਾਂਗੇ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਇਸ ਵੀਡੀਓ ਨੂੰ ਅੱਗੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਕਾਲੇ ਬਾਗ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਉਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।